ਤੇਰੇ ਤੋਂ ਹੀ ਸ਼ੁਰੂ। ਦੇਖੋ ਗਾਇਸ, ਆਪਾਂ ਲੱਗੇ ਆ ਅੱਜ ਗੋਬਰ ਗੈਸ ਢਾਉਣ ਤੇ ਗੁਰਮੇਲ ਬਾਬੇ ਨੂੰ ਆਪਾਂ ਸੱਦ ਲਿਆ ਤੇ ਉਧਰ ਮੁਰਗੀਆਂ ਫਿਰਦੀਆਂ। ਇਹ lovedeep singh ਕਾ ਘਰ ਆ। ਲਵਦੀਪ, ਦੱਸ ਬਈ ਇੱਥੇ ਦੂਆ ਕੀ ਕਰਨਾ ਹੈ?
ਸਬਜ਼ੀ ਲਾਉਣੀ।
ਪਹਿਲਾਂ ਮਿੱਟੀ ਨਹੀਂ ਪਾਉਂਦਾ, ਸਿੱਧੀ ਸਬਜ਼ੀ ਲਾ ਦੇਗਾ?
ਨਾ, ਸਾਰਾ ਕੁਛ ਫੇਰ ਸਬਜ਼ੀ।
ਅੱਛਾ।
ਐਵੇਂ।
ਇੱਥੇ ਤੂੰ ਘੋਲ ਵੀ ਕਰਿਆ ਕਰੇਗਾ, ਮੈਂ ਸੁਣਿਆ ਕਿ ਖਾੜਾ ਬਣਾਉਣਾ ਤੂੰ।
ਕਿਤੇ।
ਮੈਨੂੰ ਪਤਾ ਨਹੀਂ ਯਾਰ, ਤੂੰ ਹੀ ਦੱਸਦਾ ਸੀਗਾ ਇੱਕ ਦਿਨ। ਹੁਣ ਗੱਪ ਤਾਂ ਇੱਕ ਤੂੰ ਬਾਹਲੇ ਮਾਰਦਾ ਹਨਾ, ਸੱਚ?
ਹਾਂ, ਤੂੰ ਗੱਪ ਥੋੜ੍ਹੇ ਮਾਰਦਾ।
ਆਹ ਦੇਖੋ, ਕਹਿੰਦਾ ਮੈਂ ਤਾਂ ਬਾਹਲੇ ਗੱਪ ਮਾਰਦਾ। ਇਹ ਗੋਬਰ ਗੈਸ ਹੁੰਦਾ ਗਾਇਸ, ਦੇਖ ਸਕਦੇ ਹੋ।
ਦੋ ਟਰਾਲੇ ਮਿੱਟੀ ਦੀਆਂ ਵੀ ਪੈਣਗੀਆਂ, ਐਂ ਤਾਂ ਨਹੀਂ ਲੱਗਦੀ ਸਬਜ਼ੀ। ਮਿੱਟੀ ਦੀ ਪਊ ਤੇ ਟਰਾਲਾ।
ਗੁਰਮੇਲ ਬਾਬਾ ਕਹਿੰਦਾ ਇੱਥੇ ਪਹਿਲਾਂ ਦੋ ਟਰਾਲੇ ਪੈਣਗੇ ਮਿੱਟੀ ਦੇ। ਉਹ ਦੇਖੋ ਮੁਰਗੀ, ਮੁਰਗੇ ਬਣਾਉਂਦੇ ਨਾ ਮਿੱਟੀ ਤਾਂ ਦੇਖੋ। ਜਿਹੜਾ ਇੱਕ ਮੁਰਗਾ ਉਹ ਤਾਂ ਪੈਂਦਾ ਵੀ ਬਹੁਤ ਪਿੱਛੇ ਆ।
ਪੈਂਦਾ ਇੱਕ ਮੁਰਗਾ ਨਾ ਜੋ ਹਨਾ।
ਹੂੰ, ਉਹ ਮੁਰਗਾ ਪੈਂਦਾ।
ਆਹ ਪੈਂਦਾ ਹੋਊਗਾ ਨਾ ਜਿਹੜਾ ਆਖਰ।
ਉਹ ਪੈਂਦਾ ਪਰਲਾ।
ਉਹ
ਕੋਈ ਨਹੀਂ।
ਐਂ ਰੱਖ ਲੈਣਾ।
ਵੀ ਆਇਆ ਸੀ, ਮੈਂ ਤਾਂ ਲੱਤ ਜੀ ਘਕਾਈ ਉਹਦੇ ਭੱਜ ਗਿਆ।
ਹੁਣ ਗੁਰਮੇਲ ਬਾਬਾ ਲੱਗ ਗਿਆ ਗੁੱਡਣ। ਦੇਖੋ, ਕਹਿੰਦਾ ਨਾਲ ਨਾਲ ਹੀ ਮੈਂ ਗੁੱਡੀ ਚੱਲੂਗਾ। ਲਵਦੀਪ ਨੇ ਇਹਦੇ ਕੱਦੂ ਤਾਂ ਖਾਧੇ ਆ ਬੇਲ ਜੀ ਦੇ ਚਾਰ ਕੁ, ਬਾਹਲੇ ਨਹੀਂ ਖਾਧੇ।
ਮੈਂ ਕਿਹਾ ਫੇਰ ਦੇਰੀ ਦੇ ਫੇਰ ਖਾ ਲਓ।
ਮੇਰੀ
ਪੱਟਦੀ।
ਕਿੱਦਾਂ ਦੀ?
ਬਹੁਤ ਟਾਈਮ ਹੋ ਗਿਆ।
ਕਿਉਂ, ਕਦੋਂ ਪੱਟਤੀ?
ਹੋਰ ਕੋਈ ਹੈ ਤਾਂ ਨਹੀਂ ਕੰਡੇ ਹੀ।
ਹਾਂ, ਕੀ ਆ? ਆ ਗਿਆ।
ਕਿੱਥੇ ਜਾਣਾ?
ਮੈਂ ਆਪਣਾ ਖਾਣ ਪੀਣ ਜਾਣਾ।
ਛੇਤੀ ਆ ਜਾ, ਠੀਕ ਹੈ?
ਇਹ ਵੀਡੀਓ ਬਣਾਈ ਜਾਂਦੇ ਨਾ।
ਹੈਂ?
ਮੈਂ ਕਿਹਾ ਇਹ ਤਾਂ ਵੀਡੀਓ ਬਣਾਈ ਜਾਂਦੇ ਨਾ।
ਮੈਂ ਤਾਂ ਬਹੁਤ ਚੱਲਦੀ ਆਪਣੀ।
ਗੁਰਮੇਲ ਬਾਬਾ ਤੁਹਾਡੇ ਸਾਰੇ ਤੁਹਾਡੀਆਂ ਸਾਰੀਆਂ ਵੀਡੀਓ ਚ ਹੋਊਗਾ ਹਨਾ।
ਹੈਂ? ਹਾਂਜੀ।
ਚੰਗਾ ਕਿਤੇ ਯਾਦ ਹੀ ਕਰ ਲਿਆ ਕਰੋਗੇ।
ਹਾਂ।
ਵੀ ਆਹ ਵੀਡੀਓ ਬਾਬੇ ਦੀ ਬਣਾਈ ਸੀ।
ਵੀਡੀਓ 'ਚ ਤਾਂ ਦੇਖ ਹੀ ਲਿਆ ਕਰੂੰਗੇ। ਆਹ ਫਿਰਦਾ ਯਾਰ ਕਰ ਸਬਜ਼ੀ ਵਾਲਾ ਥਾਂ ਗੁੱਡਦਾ। ਹੂੰ।
ਹਾਂਜੀ।
ਮਰ ਕੇ ਫਿਰ ਪੁਰਾਣਾ ਹੋ ਗਿਆ। ਹੂੰ।
ਹੂੰ।
ਇੱਥੇ ਸਬਜ਼ੀ ਗੁੱਡਦਾ ਫਿਰਦਾ, ਸਬਜ਼ੀ ਵਾਲੀ ਜਗ੍ਹਾ। ਹੁਣ ਵੀ ਯਾਦ ਕਰਿਆ ਕਰੂੰਗੇ ਵੀ ਜੋ ਬਾਬਾ ਗੁਰਮੇਲ ਬਾਬਾ ਜਦੋਂ ਹੁੰਦਾ ਸੀ, ਵੀਡੀਓ ਬਹੁਤ ਬਣਾਉਂਦੇ ਹੁੰਦੇ ਸੀ।
ਹਾਂਜੀ।
ਅਮਨਾ ਤਾਂ ਕਿਹਾ ਕਰੂ।
ਹੈਂ?
ਓਏ ਅਮਨਾ ਤਾਂ ਮਹਾ ਕਿਹਾ ਕਰੂ, ਚੰਗਾ ਬੁੜੇ ਜਿਹਦਾ ਫਾਹਾ ਵੱਢਿਆ ਗਿਆ ਹਨਾ। ਪਿਸ਼ਾਬ ਕਰਿਆ ਗਿਆ। ਉਹ ਖੁੱਲਾ ਪਿਆ ਬਾਹਰ ਓਏ, ਇਹ ਨਾ ਨਿਕਲ ਜਾਊਗਾ ਮੈਂ ਹੀ ਪਤਾ।
ਬੰਦ ਕਰ।